ਲੱਗੀ ਨਜ਼ਰ ਪੰਜਾਬ ਨੂੰ ਕਿਸ ਦੀ ਸਮਝ ਕੋਈ ਨਾ ਆਉਂਦੀ ਏ ਪੁੱਠੇ ਰਾਤੇ ਪਈ ਜਵਾਨੀ ਖੁਦ ਨੂੰ ਪਈ ਮਕਾਉਂਦੀ ਏ ਪੁੱਠੇ ਰਾਤੇ ਪਈ ਜਵਾਨੀ ਚਾਰੇ ਪਾਸੇ ਜ਼ਹਿਰਾ ਕੁਲੀਆਂ ਜਪਣ ਵਿੱਚ ਹਵਾਵਾ ਦੇ ਚਿੱਟੇ ਦੇ ਨ ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾ ਦੇ ਚਿੱਟੇ ਦੇ ਨ ਚਿੱਟੇ ਨੇ ਖਾਲੇ ਵਾਰਥ ਜਿਹੜੇ ਸੀ ਅੱਖ ਆਉਂਦੇ ਨਲੂਏ ਦੇ ਸਰਦਾਂ ਦੇ ਨਾਮ ਜਿੰਨਾ ਦਾ ਸੁਣ ਕੇ ਕੰਬਦੇ ਅੱਜ ਵੀ ਸ਼ੇਰ ਕੰਦਾਰਾ ਦਿੰਨਾ ਦਾ ਸੁਣ ਕੇ ਕੰਬਦੇ ਸ਼ੇਰ ਵਰਗੀ ਤਾਕਤ ਰੱਖਦੇ ਵਿੱਚ ਸੀ ਜਿਹੜੇ ਬਾਵਾਂਦੇ ਚਿੱਟੇ ਦੇ ਨ ਚਿੱਟੇ ਨੇ ਖਾਲ ਗੱਪੂ ਪੁੱਤਰ ਮਾਵਾਂਦੇ ਚਿੱਟੇ ਦੇ ਨਾ ਚਿੱਟੇ ਨੇ ਖਾਲ ਦੇ ਜਿਪਟ ਦੇ ਗੱਭਰੂ ਸੋਹਣੇ ਦੁਨੀਆ ਤੇ ਫਤਤਾ ਕਰਦੀ ਸੀ ਜਾਂ ਤਲੀ ਤੇ ਤਰਕੇ ਲੜਦੇ ਮੌਤ ਵੀ ਪਾਣੀ ਪਰਦੀ ਸੀ ਜਾਂ ਤਲੀ ਤੇ ਧਰ ਕੇ ਲੜਦੇ ਆ ਬਚ ਡੁੱਬਦੇ ਜਾਂਦੇ ਮਾਲਕ ਪੰਜ ਦਰ ਆਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਬਰ ਪੁੱਤਰ ਮਾ ਆਵਾਂਦੇ 6ਵੇਂ ਆ ਬਚ ਡੁੱਬਦੇ ਜਾਂਦੇ ਮਾਲਕ ਪੰਜ ਦਰ ਆਵਾਂਦੇ ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾਂ ਦੇ ਚਿੱਟੇ ਦੇ ਨਾਲ ਚਿੱਟੇ ਨੇ ਖਾਲੇ ਕਿੱਤਵੇਂ ਆਈਆਂ ਛੱਡ ਕੇ ਤੁਰ ਗਏ ਸੋਨੇ ਸੋਨੇ ਹੀਰੇ ਨੇ ਪਹਿਣਾ ਆਵਣ ਪੇਕੇ ਕਿਵੇਂ ਨਜ਼ਰ ਨਾ ਆਉਂਦੇ ਵੀਰੇ ਪੇਕੇ ਕਿਵੇਂ ਹੋ ਰਖੜੀ ਬੰਨਣਾ ਕਿੱਥੇ ਪਹਿਣਾ ਗੁੱਟ ਨਾ ਰਹੇ ਪਰਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾਂਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਰੋਣਾ ਲੱਗੀ ਬਦਲ ਬਦਲ ਕੇ ਆ ਗਈਆ ਸਰਕਾਰਾਂ ਨੇ ਟਿੱਟੇ ਦੇਸ ਦਾ ਨਵ ਮੂਰੇ ਸਭ ਨੇ ਮੰਨੀਆਂ ਹਾਰਾਂ ਨੇ ਟਿੱਟੇ ਦੇਸ ਦਾ ਨਵ ਮੂਰੇ ਹੱਸਦੇ ਵਸਦੇ ਇਹ ਘਰ ਉਜੜ ਗਏ ਬਣੇ ਟਕਾਣੇ ਕਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਬਰੂ ਪੁੱਤਰ ਮਾਵਾਂ ਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਟੋਪਾ ਟਿੰਕਾ ਮੂਰੇ ਖੜ ਗਏ ਜੋ ਕਦੇ ਨਾ

ਚਿੱਟੇ ਨੇ ਖਾਲੇ ਗੱਭਰੂ ਪੁੱਤਰ ਮਾਵਾਂ ਦੇ ਚਿੱਟੇ ਦੇ ਨਾ ਚਿੱਟੇ ਨੇ ਖਾਲੇ ਮੋਟਿਆ ਉੱਤੇ ਚੁੱਕ ਬਾਪੂ ਨੇ ਕਦੇ ਜੋ ਪੁੱਤ ਕਢਾਇਆ ਏ ਉਹੀ ਮੋਢਾ ਬੁੱਢੜੇ ਬਾਪੂ ਅਰਤੀ ਪੁੱਤ ਦਿਲਾਇਆ ਏ ਉਹੀ ਮੋਢਾ وڈڑے باپ نے رونਦੇ ماں پی ਛੱਡ کے تور گئے رونਦੇ ماں پی ਛੱਡ کے تور گئے پان دی پیڑے راواں دے چٹے دن چٹے نے کھا لے گپرو پتر ماں ਤੇ ਨੇ ਖਾਲੇ ਹੱਥ ਜੋੜ ਕੇ ਆਖੇ ਮਹਿਮਾ ਸਾਂਝਾ ਮੰਚ ਬਣਾ ਲਈਏ ਰਲ ਮਿਲ ਕੇ ਤੇ ਸਾਰੇ ਆਪਾਂ ਦੇਸ਼ ਪੰਜਾਬ ਬਚਾ ਲਈਏ ਰਲ ਮਿਲ ਕੇ ਤੇ ਸਾਰੇ ਆਪਾਂ सोई ਵਡਣਾ ਜੋ ਬੀਜਾਂਗੇ ਸੋਈ ਵਡਣਾ ਮੈਂ ਮੇ ਬੋਲ ਦਨਾਵਾਦੇ ਚਿੱਟੇ ਦਿਨ ਚਿੱਟੇ ਨੇ ਖਾਲੇ ਗੱਬਰ ਪੁੱਤਰ ਮਾਵਾਦੇ ਚਿੱਟੇ ਦਿਨ ਚਿੱਟੇ ਨੇ ਖਾ